ਕਈ ਇਹਨਾਂ ਦੇ ਟਾਪੂ ਸੀ, ਕਈ ਹਜ਼ਾਰ ਫੌਜਾਂ ਸੀ, ਕਈ ਰਹਿਗਲੇ ਸੀ, ਕਈ ਕੁਝ ਇਹਨਾਂ ਦੇ ਕੋਲ ਸੀ। ਵੀ ਉਹਨਾਂ ਦਾ ਮੁਗਲਾਂ ਦਾ ਜਿੰਨਾ ਵੱਡਾ ਰਾਜ ਹੈ, ਜਿੰਨੇ ਵੱਡੇ ਪੱਧਰ 'ਤੇ ਉਹਨਾਂ ਦਾ ਰਾਜ ਹੈ, ਉਹਨਾਂ ਨੂੰ ਇਹ ਆਮ ਪਿੰਡਾਂ ਦੇ ਲੋਕਾਂ ਨੇ ਕਿਸ ਤਰ੍ਹਾਂ ਮਾਰ ਦਿੱਤਾ।
ਸਾਰੀ ਹਿੰਦ ਚੁਗਤਨ ਪਾਸ, ਕੌਣ ਗਰਬ ਕਰ ਏ ਭਏ ਨਾਸ।
ਇਹ ਮੁਗਲਾਂ ਦੇ ਵਿੱਚ ਨਾ ਚੁਗੱਤਨ ਇੱਕ ਜਾਤ ਦਾ ਨਾਮ ਹੈ। ਜਿਸ ਤਰ੍ਹਾਂ ਆਪਾਂ ਵੀ ਕਹਿ ਦਿੰਦੇ, ਵੈਸੇ ਸਿੱਖ ਦੀ ਜਾਤ ਤਾਂ ਕੋਈ ਹੁੰਦੀ ਨਹੀਂ, ਜੱਟ ਸਿੱਖ ਹੋ ਗਏ, ਖੱਤਰੀ ਸਿੱਖ ਹੋ ਗਏ, ਆਪਾਂ ਕਹਿੰਦੇ ਨਾ ਵੱਖੋ ਵੱਖਰੇ ਤਰ੍ਹਾਂ ਦੇ। ਇਸੇ ਤਰ੍ਹਾਂ ਮੁਸਲਮਾਨਾਂ ਦੇ ਵਿੱਚ ਵੀ ਇੱਕ ਚੁਗੱਤਨ ਜਾਤ ਹੈ ਤੇ ਚੁਗੱਤਨ ਜਾਤ ਦਾ ਰਾਜ ਹੀ ਸਾਰੇ ਭਾਰਤ ਦੇਸ਼ 'ਤੇ ਰਿਹਾ। ਕਹਿੰਦੇ ਇੰਨਾ ਵੱਡਾ ਇਹਨਾਂ ਦਾ ਰਾਜ ਹੈ, ਸਾਰੇ ਕਿਤੇ ਇਹਨਾਂ ਦਾ ਬੋਲ ਬਾਲਾ ਏ। ਤੇ ਕਹਿੰਦੇ ਕਰਾਮਾਤ ਵਾਲੀ ਗੱਲ ਹੈ, ਇੰਨਾ ਵੱਡਾ ਰਾਜ ਭਾਗ ਹੋਵੇ ਤੇ ਰਾਜ ਭਾਗ ਹੁੰਦਿਆਂ ਆਮ ਜਿਹੜੇ ਗਰੀਬ ਲੋਕ ਹੈ, ਜ਼ਿਮੀਂਦਾਰ ਲੋਕ ਹੈ, ਉਹਨਾਂ ਨੇ ਪੰਜਾਬ ਦੇਸ਼ 'ਤੇ ਰਾਜ ਕਰ ਲਿਆ। ਜਿਹੜੇ ਇਹਨਾਂ ਨੂੰ ਆਪਾਂ ਸਿੰਘ ਕਹਿੰਦੇ ਆ, ਇਹਨਾਂ ਨੇ ਪੰਜਾਬ 'ਤੇ ਰਾਜ ਕੀਤਾ, ਇਹ ਤੇ ਕਰਾਮਾਤ ਵਾਲੀ ਗੱਲ ਹੈ।
ਰਈਅਤ ਸ਼ੇਲੀ ਹਾਕਮ ਸ਼ੇਰ, ਹਾਕਮ ਬਾਜ ਔਰ ਰਈਅਤ ਬਟੇਰ।
ਕਹਿੰਦੇ ਵੈਸੇ ਮੰਨਿਆ ਜਾਂਦਾ ਵੀ ਜਿਹੜੀ ਪਰਜਾ ਏ ਨਾ, ਪਰਜਾ ਬੱਕਰੀ ਦੇ ਬਰਾਬਰ ਹੁੰਦੀ ਹੈ ਤੇ ਰਾਜੇ ਸ਼ੇਰ ਦੇ ਬਰਾਬਰ ਹੁੰਦੇ ਹੈ, ਪਰ ਕਹਿੰਦੇ ਇੱਥੇ ਉਲਟ ਹੋਇਆ।
ਦੋਹਰਾ। ਸ਼ੇਲਿਨ ਮਾਰੇ ਸ਼ੇਰ ਕਿਮ, ਕਿਮ ਬਟੇਰਨ ਮਾਰੇ ਬਾਜ।
ਕਹਿੰਦੇ ਵੀ ਇਹ ਕਿਸ ਤਰ੍ਹਾਂ ਹੋ ਸਕਦਾ ਬੱਕਰੀਆਂ ਨੇ ਸ਼ੇਰ ਮਾਰ ਦਿੱਤੇ ਹੋਣ, ਵੀ ਬੱਕਰੀ ਵੀ ਕਿਤੇ ਸ਼ੇਰ ਨੂੰ, ਇਹ ਤਾਂ ਸੁਣਿਆ ਵੀ ਸ਼ੇਰ ਬੱਕਰੀ ਮਾਰ ਸਕਦਾ, ਪਰ ਬੱਕਰੀਆਂ ਨੇ ਸ਼ੇਰ ਮਾਰ ਦਿੱਤੇ ਹੋਣ। ਤੇ ਦੂਜੇ ਪਾਸੇ ਕਹਿੰਦੇ ਵੀ ਬਾਜ ਆ, ਬਾਜ ਚਿੜੀ ਨੂੰ ਮਾਰਦਾ ਤੇ ਸੁਣਿਆ, ਪਰ ਚਿੜੀਆਂ ਨੇ ਬਾਜ ਮਾਰ ਦਿੱਤੀ ਹੋਣ, ਇਹ ਕਿਸ ਤਰ੍ਹਾਂ ਹੋ ਸਕਦਾ ਹੈ?
ਹਾਕਮ ਮਾਰੇ ਰਈਅਤ, ਯਹ ਕਰਾਮਾਤ ਹੈ ਕਾਜ।
ਕਹਿੰਦੇ ਵੀ ਇਸ ਤਰ੍ਹਾਂ ਪਰਜਾ ਨੇ ਵੱਡੇ ਵੱਡੇ ਰਾਜੇ ਤੇ ਸੂਬੇਦਾਰ ਮਾਰ ਦਿੱਤੇ, ਇਹ ਤਾਂ ਕੋਈ ਕਰਾਮਾਤ ਵਾਲੀ ਗੱਲ ਜਾਪਦੀ ਹੈ ਵੀ ਆਮ ਲੋਕਾਂ ਨੇ, ਪਿੰਡਾਂ ਦੇ ਲੋਕਾਂ ਨੇ, ਜਿਨ੍ਹਾਂ ਨੂੰ ਕੁਝ ਪਤਾ ਨਹੀਂ ਹੈ, ਉਹਨਾਂ ਨੇ ਵੱਡੇ ਵੱਡੇ ਬਾਦਸ਼ਾਹ ਘੇਰੇ ਤੇ ਉਹਨਾਂ ਨੂੰ ਮਾਰਿਆ, ਇਹ ਕਿਸ ਤਰ੍ਹਾਂ ਹੋ ਸਕਦਾ ਹੈ?
ਹੈ ਇਨ ਮੈਂ ਕਰ ਸਕਤ ਬਲ, ਕਹਿ ਕਿਸ ਡਾਢੇ ਪੰਥ।
ਇਹ ਅੰਗਰੇਜ਼ ਕਹਿੰਦਾ ਵੀ ਇਹਨਾਂ ਸਿੰਘਾਂ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਬਲ ਹੈ, ਇਹਨਾਂ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਸ਼ਕਤੀ ਹੈ ਤੇ ਇਹਨਾਂ ਦਾ ਪੰਥ ਵੀ ਕੋਈ ਡਾਢਾ ਏ ਤੇ ਪੰਥ ਦਾ ਮਾਲਕ ਵੀ ਕੋਈ ਵੱਡਾ ਏ। ਵੀ ਇਹਨਾਂ ਨੇ ਰਾਜਿਆਂ ਦੇ ਰਾਹ ਘੇਰੇ, ਰਾਜਿਆਂ ਨੂੰ ਮਾਰਿਆ, ਸੂਬੇਦਾਰਾਂ ਨੂੰ ਮਾਰਿਆ ਤੇ ਆਪਣਾ ਰਾਜ ਪੰਜਾਬ ਦੇ ਵਿੱਚ ਇਹਨਾਂ ਨੇ ਕਰ ਲਿਆ। ਇਹਨਾਂ ਦਾ ਪੰਥ ਵੀ ਕੋਈ ਡਾਢਾ ਹੈ ਤੇ ਇਹ ਬਹੁਤ ਸ਼ਕਤੀ ਵਾਲੇ ਜਾਪਦੇ ਹਨ।
ਲਿਖੋ ਹਕੀਕਤ ਇਨ ਸਭੋ ਤਉ ਜੈ ਪਈਏ ਅੰਤ।
ਕਹਿੰਦੇ ਇਹਨਾਂ ਸਿੰਘਾਂ ਬਾਰੇ ਨਾ ਹਕੀਕਤ ਲਿਖਣੀ ਹੈ, ਸੱਚ ਲਿਖਣਾ ਹੈ। ਅੰਗਰੇਜ਼ ਅਖਤਰ ਲੋਨੀ ਮਿਸਟਰ ਮਰੇ ਨੂੰ ਕਹਿ ਰਿਹਾ ਵੀ ਇਹਨਾਂ ਬਾਰੇ ਆਪਾਂ ਸੱਚ ਲੱਭਣਾ ਵੀ ਸਿੰਘ ਹੈਗੇ ਕੌਣ ਹੈ। ਰਾਜ ਐਵੇਂ ਥੋੜ੍ਹੀ ਕੋਈ ਬੰਦਾ ਲੈ ਲੈਂਦਾ। ਹੁਣ ਮੰਨ ਕੇ ਚੱਲੋ ਜਿਹੜੇ ਬੰਦੇ ਨੂੰ ਰਾਜ ਬਾਰੇ ਪਤਾ ਹੀ ਕੁਝ ਨਹੀਂ ਹੈ, ਜਿਹੜੇ ਬੰਦੇ ਨੂੰ ਸ਼ਸਤਰ ਨਹੀਂ ਚਲਾਉਣਾ ਆਉਂਦਾ, ਬੰਦਾ ਕਿੱਦਾਂ ਮਾਰ ਲੂ? ਜਿਹੜਾ ਬੰਦਾ ਕੁਝ ਕਰ ਨਹੀਂ ਸਕਦਾ, ਜਿਹੜਾ ਗੂੰਗਾ ਉਹ ਬੋਲ ਕਿਸ ਤਰ੍ਹਾਂ ਸਕਦਾ? ਇਹਨਾਂ ਵਾਸਤੇ ਤੇ ਗੂੰਗਿਆਂ ਵਾਲੀ ਗੱਲ ਸੀ ਨਾ, ਇਹਨਾਂ ਵਾਸਤੇ ਤੇ ਸਿੱਖ ਇੱਕ ਆਮ ਹੈ। ਉਹ ਕਹਿ ਰਿਹਾ ਵੀ ਇਹ ਆਮ ਬੰਦੇ ਹੈ ਤੇ ਰਾਜ ਕਿਸ ਤਰ੍ਹਾਂ ਲੈ ਲਿਆ? ਕਹਿੰਦੇ ਇਹਨਾਂ ਬਾਰੇ ਹਕੀਕਤ ਲਿਖਣੀ ਆਪਾਂ। ਮਿਸਟਰ ਮਰੇ ਨੂੰ ਅਖਤਰ ਲੋਨੀ ਕਹਿ ਰਿਹਾ, ਕਹਿੰਦਾ ਇਹਨਾਂ ਬਾਰੇ ਹਕੀਕਤ ਲੱਭੀਏ, ਸਿੰਘ ਕੌਣ ਹੈ, ਤਾਕਤ ਕਿੱਥੋਂ ਆਈ ਹੈ, ਇਹਨਾਂ ਦਾ ਪੰਥ ਕਿਹੜਾ ਹੈ, ਮੈਨੂੰ ਤੇ ਜਾਪਦਾ ਇਹਨਾਂ ਦਾ ਪੰਥ ਵੀ ਬਹੁਤ ਡਾਢਾ ਹੈ, ਇਹਨਾਂ ਬਾਰੇ ਹਕੀਕਤ ਲਿਖਣੀ ਹੈ।
ਜਰਨੈਲ ਕੋ ਮਾਲੀ ਕਹੀ ਜਿਮ ਕਹੀ ਦਿੱਲੀ ਕੇ ਸਾਹੇ।
ਕਹਿੰਦੇ ਜਰਨੈਲ ਨੇ ਨਾ, ਜਿਹੜਾ ਜਰਨੈਲ ਸੀ, ਉਹ ਗੱਲਬਾਤ ਕਰਦੇ ਐ ਦੋਵੇਂ ਅੰਗਰੇਜ਼ ਅੰਗਰੇਜ਼ ਅਖਤਰ ਲੋਨੀ ਤੇ ਮਿਸਟਰ ਮਰੇ। ਜੋ ਕੁਝ ਦਿੱਲੀ ਦੇ ਬਾਦਸ਼ਾਹ ਨੇ ਕਿਹਾ ਸੀ ਨਾ, ਮੁਗਲਾਂ ਦਾ ਜਿਹੜਾ ਬਾਦਸ਼ਾਹ ਸੀ, ਔਰੰਗਜ਼ੇਬ ਦਾ ਜਿਹੜਾ ਵਾਰਸ ਸੀ, ਇਹ ਮਿਸਟਰ ਮਰੇ ਹੁਣ ਅਖਤਰ ਲੋਨੀ ਨੂੰ ਕਹਿੰਦਾ ਹੈ।
ਤੈਸੇ ਲਿਖ ਪਠਾਈਐ ਪਹਿ ਲੰਦਨ ਪਤਸ਼ਾਹੇ।
ਕਹਿੰਦੇ ਜਿਸ ਤਰ੍ਹਾਂ ਉਹਨੇ ਮੁਗਲ ਨੇ ਲਿਖਾ ਤਾ ਨਾ ਮਿਸਟਰ ਮਰੇ, ਕਹਿੰਦਾ ਜੋ ਕੁਝ ਉਹਨੇ ਲਿਖਾ ਦਿੱਤਾ ਉਹੀ ਲਿਖਿਆ ਲਿਖਾਇਆ ਆਪਾਂ ਲੰਡਨ ਭੇਜ ਦਈਏ।
ਚੌਪਈ ਜਰਨੈਲ ਅੰਗਰੇਜ਼ ਥੋ ਬਡੋ ਗਿਆਨੀ, ਕਹਾ ਮਰੀ ਸੋ ਉਸੈ ਨਾ ਮਾਨੀ।
ਤੇ ਪਰ ਜਿਹੜਾ ਅਖਤਰ ਲੋਨੀ ਹੈ ਨਾ, ਇਹ ਬੜਾ ਸਿਆਣਾ ਸੀ, ਗਿਆਨਵਾਨ ਸੀ। ਇਹ ਸਿੱਖਾਂ ਬਾਰੇ ਲਿਖਣਾ ਤੇ ਚਾਹੁੰਦਾ ਪਰ ਝੂਠ ਨਹੀਂ ਲਿਖਣਾ ਚਾਹੁੰਦਾ। ਇਹ ਸਿੱਖਾਂ ਬਾਰੇ ਜਾਣਨਾ ਚਾਹੁੰਦਾ ਏ ਪਰ ਝੂਠ ਨਹੀਂ ਜਾਣਨਾ ਚਾਹੁੰਦਾ। ਚੰਗਾ ਗਿਆਨੀ ਸੀ, ਪੜ੍ਹਿਆ ਲਿਖਿਆ ਵਿਦਵਾਨ ਬੰਦਾ ਸੀ। ਇਹਨੇ ਮਨ ਦੇ ਵਿੱਚ ਇਹ ਵਿਚਾਰਿਆ ਵੀ ਮੈਂ ਸਿੰਘਾਂ ਬਾਰੇ ਲਿਖ ਕੇ ਲੰਡਨ ਦੇ ਰਾਜੇ ਨੂੰ ਭੇਜਣਾ ਜ਼ਰੂਰ ਹੈ, ਪਰ ਲੰਡਨ ਦੇ ਵਿੱਚ ਜਾ ਕੇ ਕੋਈ ਗੱਲ ਝੂਠ ਨਹੀਂ ਜਾਪਣੀ ਚਾਹੀਦੀ। ਮਿਸਟਰ ਮਰੇ ਨੂੰ ਕਹਿ ਰਿਹਾ ਵੀ ਮੈਂ ਗਿਆਨੀ ਪੁਰਸ਼ ਹਾਂ, ਮੈਂ ਗਿਆਨਵਾਨ ਹਾਂ, ਲੋਕ ਮੈਨੂੰ ਜਾਣਦੇ ਆ, ਪਰ ਜੇਕਰ ਅੱਜ ਝੂਠ ਸਿੰਘਾਂ ਬਾਰੇ ਲਿਖ ਦਿੱਤਾ ਤੇ ਗਾਂਹ ਉਹਨਾਂ ਨੂੰ ਜਾ ਕੇ ਪਤਾ ਲੱਗ ਗਿਆ ਤੇ ਮੇਰੀ ਨੌਕਰੀ ਖਤਰੇ ਦੇ ਵਿੱਚ ਪੈ ਸਕਦੀ ਹੈ। ਮੈਂ ਬਿਲਕੁਲ ਸੱਚ ਲਿਖਣਾ ਚਾਹੁੰਦਾ ਹਾਂ।
ਕਹਿਓ ਕੂੜ ਜੋ ਹੋਏ ਪਤਸਾਹੇ, ਦੇ ਬਾਤ ਮੋਇ ਕੂੜ ਕਰਾਹੇ।
ਜੋ ਦਿੱਲੀ ਦੇ ਬਾਦਸ਼ਾਹ ਮੁਗਲ ਨੇ ਦੱਸਿਆ ਹੋ ਸਕਦਾ ਉਹ ਝੂਠ ਹੋਵੇ, ਕੂੜ ਹੋਵੇ, ਕਿਉਂਕਿ ਇਹਨਾਂ ਦੀ ਦਿੱਲੀ ਦੇ ਬਾਦਸ਼ਾਹ ਦੇ ਨਾਲ ਬਹੁਤ ਲੱਗਦੀ ਹੈ, ਬਹੁਤ ਵੱਡੀ ਦੁਸ਼ਮਣੀ ਹੈ।
ਦੂਸਰ ਬਾਤ ਤਨ ਲਈ ਵਿਚਾਰ, ਹੁਤੋ ਬਿਰਧ ਔ ਬੜ ਖਬਰਦਾਰ।
ਅਖਤਰ ਲੋਨੀ ਨੇ ਦੂਸਰੀ ਗੱਲ ਇਹ ਵਿਚਾਰੀ ਹੈ ਵੀ ਮੈਂ ਬਜ਼ੁਰਗ ਹੋ ਗਿਆ, ਮੈਂ ਬੁੱਢਾ ਹੋ ਗਿਆ, ਮੇਰੇ ਚਿੱਟੇ ਧੌਲੇ ਆ ਗਏ ਆ ਤੇ ਬੁੱਢੇ ਬਾਰੇ ਥੋੜ੍ਹੀ ਬੇਇੱਜ਼ਤੀ ਕਰਾਊਂਗਾ ਲੰਡਨ ਦੇ ਰਾਜੇ ਤੋਂ।
ਪਹਿਲੀ ਗੱਲ ਇਹ ਇਹਨੇ ਸਮਝਾਈ ਮਿਸਟਰ ਮਰੇ ਨੂੰ ਲਿਖਾਉਣਾ ਸੱਚ ਹੈ, ਤੇ ਦੂਸਰੀ ਗੱਲ ਇਹਨੇ ਆਪਣੇ ਸਰੀਰ ਤੇ ਢਾਲੀ, ਬਜ਼ੁਰਗ ਹੋ ਗਿਆ, ਸਾਰੀ ਉਮਰ ਜੈ ਜੈਕਾਰ ਰਹੀ ਹੈ ਤੇ ਹੁਣ ਬੁੱਢੇ ਹੋ ਕੇ ਮੈਂ ਬੇਇੱਜ਼ਤੀ ਨਹੀਂ ਕਰਵਾਉਣੀ ਚਾਹੁੰਦਾ।
ਸਿੰਘਨ ਔ ਪਤਸ਼ਾਹਨ ਮਾਹੇ, ਲਖਿਓ ਸਰੀਕੋ ਜਰਨੈਲ ਵਾਹੇ।
ਇਹ ਅੰਗਰੇਜ਼ ਅਫਸਰ ਕਹਿੰਦਾ ਸਿੰਘਾਂ ਦੇ ਵਿੱਚ ਤੇ ਮੁਗਲਾਂ ਦੇ ਵਿੱਚ ਬਹੁਤ ਸ਼ਰੀਕਾ ਰਿਹਾ ਏ, ਇਹ ਲੜਦੇ ਝਗੜਦੇ ਰਹੇ ਆ, ਸਿੰਘਾਂ ਨੇ ਤੁਰਕ ਕਈ ਵਾਰ ਮਾਰੇ ਆ, ਤੁਰਕਾਂ ਨੇ ਸਿੰਘਾਂ ਨੂੰ ਸ਼ਹੀਦ ਕੀਤਾ ਹੈ, ਇਹਨਾਂ ਦੀ ਬਹੁਤ ਲੱਗਦੀ ਰਹੀ ਹੈ।
ਕਹੀ ਬਾਤ ਜੋ ਸਾਹੇ ਸਚ ਹੋਗ, ਪਰੇ ਸ਼ਾਹਿਦੀ ਸਭ ਉਸ ਲੋਗ।
ਕਹਿੰਦੇ ਦਿੱਲੀ ਦੇ ਮੁਗਲ ਬਾਦਸ਼ਾਹ ਨੇ ਜੋ ਸਾਨੂੰ ਲਿਖਵਾਇਆ, ਜੇਕਰ ਤਾਂ ਉਹ ਸੱਚ ਹੋਵੇਗਾ ਤੇ ਇਥੋਂ ਦੇ ਜਿਹੜੇ ਸਿੱਖ ਆ ਉਹਦੀ ਗਵਾਹੀ ਭਰ ਦੇਣਗੇ ਵੀ ਹਾਂ ਬਿਲਕੁਲ ਮੁਗਲ ਬਾਦਸ਼ਾਹ ਨੇ ਸਿੰਘਾਂ ਬਾਰੇ ਸੱਚ ਕਿਹਾ ਹੈ। ਮੁਗਲ ਬਾਦਸ਼ਾਹ ਕਹਿੰਦਾ ਸਿੰਘਾਂ ਨੂੰ ਕਿਸੇ ਨੇ ਰਾਜ ਭਾਗ ਨਹੀਂ ਦਿੱਤਾ, ਇਹ ਕਿਸੇ ਰਾਜ ਭਾਗ ਦੇ ਮਾਲਕ ਨਹੀਂ। ਹਾਂ ਜੇਕਰ ਇਹ ਗੱਲ ਸੱਚ ਹੋਈ ਤੇ ਜਿਹੜੇ ਇੱਥੋਂ ਦੇ ਸਿੰਘ ਆ, ਇੱਥੋਂ ਦੇ ਸਿੱਖ ਆ, ਉਹ ਜ਼ਰੂਰ ਇਸ ਗੱਲ ਦੀ ਗਵਾਹੀ ਭਰਨਗੇ।
ਜੋ ਸਾਹੈ ਹੈ ਝੂਠ ਉਚਾਰਾ, ਸਾਚ ਝੂਠ ਕਰ ਲਿਓ ਨਿਆਰਾ।
ਤੇ ਜੇਕਰ ਮੁਗਲ ਬਾਦਸ਼ਾਹ ਨੇ ਸਾਨੂੰ ਝੂਠ ਲਿਖਾਇਆ ਹੋਵੇਗਾ ਤੇ ਉਹਦਾ ਵੀ ਨਿਤਾਰਾ ਜ਼ਰੂਰ ਹੋ ਜਾਵੇਗਾ।
ਅਕੈ ਲਿਖਤ ਕੋ ਪੁਰਾਤਨ ਲੱਭਿਐ, ਇਮ ਕਰ ਹਮਰੋ ਨਾ ਪਤਿਐ।
ਇਹ ਅਫਸਰ ਕਹਿੰਦਾ ਜਾਂ ਤੇ ਕੋਈ ਪੁਰਾਤਨ ਲਿਖਤ ਲੱਭ ਰਹੀ ਏ, ਕੋਈ ਪੁਰਾਣਾ ਗ੍ਰੰਥ ਹੋਵੇ ਜਿਸ ਦੇ ਵਿੱਚ ਸਿੱਖਾਂ ਬਾਰੇ ਲਿਖਿਆ ਹੋਵੇ, ਸਿੱਖਾਂ ਬਾਰੇ ਸਾਖੀਆਂ ਹੋਣ ਵੀ ਕਿੱਦਾਂ ਪੈਦਾ ਹੋਏ ਆ, ਕਿੱਥੋਂ ਆਏ ਆ, ਸਿੱਖਾਂ ਦੀ ਉਤਪਤੀ ਕਿਸ ਤਰ੍ਹਾਂ ਹੋਈ ਹੈ, ਜਾਂ ਤਾਂ ਕੋਈ ਪੁਰਾਣਾ ਗ੍ਰੰਥ ਲੱਭ ਲਈਏ ਜਿਸ ਦੇ ਵਿੱਚ ਇਹਨਾਂ ਬਾਰੇ ਲਿਖਿਆ ਹੋਵੇ।
ਲਿਖਤ ਭੇਜੀਐ ਲੰਦਨ ਸੋ, ਜਾ ਮੈਂ ਝੂਠ ਨਾ ਇਨ ਤਿਲ ਹੋਊ।
ਤੇ ਉਹ ਜਿਹੜੀ ਲਿਖਤ ਹੈ, ਉਹ ਜਿਹੜਾ ਗ੍ਰੰਥ ਕੋਈ ਕਿਤਾਬ ਹੈ, ਉਹ ਲੱਭ ਕੇ ਲੰਡਨ ਭੇਜ ਦਈਏ, ਪਰ ਉਹਦੇ ਵਿੱਚ ਝੂਠ ਨਹੀਂ ਹੋਣਾ ਚਾਹੀਦਾ। ਪੁਰਾਣੀ ਕੋਈ ਲਿਖਤ ਹੋਵੇ, ਬਿਲਕੁਲ ਸੱਚੀ ਲਿਖਤ ਹੋਵੇ, ਤੇ ਉਹ ਅਸੀਂ ਲੰਡਨ ਦੇ ਪਾਤਸ਼ਾਹ, ਲੰਡਨ ਦੇ ਰਾਜੇ ਕੋਲ ਭੇਜ ਦਈਏ।
ਦੋਹਰਾ। ਜਿਮ ਸਿੰਘਨ ਰਾਜ ਮੱਲਿਓ, ਤਬ ਭਾਂਤ ਲਿਖਾਇਓ ਸਾਲ।
ਮਿਸਟਰ ਮਰੇ ਨੂੰ ਅਖਤਰ ਲੋਨੀ ਕਹਿੰਦਾ ਵੀ ਸਿੰਘਾਂ ਨੇ ਜਿਸ ਤਰ੍ਹਾਂ ਰਾਜ ਮੱਲਿਆ ਹੈ ਨਾ, ਜਿਸ ਤਰ੍ਹਾਂ ਉਹਨਾਂ ਨੇ ਰਾਜ ਕੀਤਾ ਹੈ, ਇਸ ਭੇਦ ਬਾਰੇ ਸਾਰਾ ਜਾਣਨਾ ਹੈ।
ਸੁਣ ਝੇੜੋ ਸਭ ਖਾਲਸੈ, ਜਾਣਿਓ ਜਗ ਹਵਾਲ।
ਕਹਿੰਦੇ ਕਿਸ ਤਰ੍ਹਾਂ ਖਾਲਸੇ ਨੇ ਮੱਲਾਂ ਮਾਰੀਆਂ, ਖਾਲਸੇ ਨੇ ਕਿਸ ਤਰ੍ਹਾਂ ਰਾਜ ਭਾਗ ਲਏ ਹੈ, ਕਿਸ ਤਰ੍ਹਾਂ ਵੱਡੇ ਤਖਤਾਂ ਤੇ ਬੈਠੇ ਹੈ, ਇਹ ਜਾਣਨਾ ਹੈ।
ਚੌਪਈ। ਮਰੀ ਹੁਕਮ ਲੈ ਉਦਮ ਕੀਓ, ਬੂਟੈ ਸਾਹੇ ਮੌਲਵੀ ਸਾਧ ਲਿਓ।
ਹੁਣ ਜਿਸ ਤਰ੍ਹਾਂ ਅਖਤਰ ਲੋਨੀ ਨੇ ਕਿਹਾ ਤੇ ਮਿਸਟਰ ਮਰੇ ਨੇ ਮੰਨਿਆ, ਉਦਮ ਕੀਤਾ, ਕਹਿੰਦਾ ਹਾਂ ਮੈਂ ਲਿਖਾਂਗਾ, ਮੈਂ ਸਿੰਘਾਂ ਬਾਰੇ ਜਾਣਾਂਗਾ, ਮੈਂ ਲੱਭਾਂਗਾ ਉਹ ਲੋਕ ਜਿਹੜੇ ਸਿੰਘਾਂ ਬਾਰੇ ਜਾਣਦੇ ਹਨ। ਇਹਨੇ ਉਦਮ ਕੀਤਾ ਤੇ ਉਦਮ ਕਰਕੇ ਮੌਲਵੀ ਬੂਟੇ ਸ਼ਾਹ ਨੂੰ ਬੁਲਾਇਆ। ਇਹ ਬੂਟੇ ਸ਼ਾਹ ਮੁਸਲਮਾਨ ਹੈ, ਮੌਲਵੀ ਹੈ, ਪੜ੍ਹਿਆ ਲਿਖਿਆ ਜ਼ਰੂਰ ਹੈ, ਆਪਣੇ ਧਰਮ ਦੇ ਵਿੱਚ ਪੱਕਾ ਇਹ ਮੁਸਲਮਾਨ ਹੈ। ਇਹ ਮਿਸਟਰ ਮਰੇ ਮੌਲਵੀ ਬੂਟੇ ਸ਼ਾਹ ਨੂੰ ਮਿਲਦਾ ਹੈ।
ਲਿਖਨ ਕਿਤਾਬ ਉਸੈ ਫੁਰਮਾਇਓ, ਸਿੰਘਨ ਕੀ ਉਤਪਤੀ ਲਿਖਾਇਓ।
ਮਿਸਟਰ ਮਰੇ ਬੂਟੇ ਸ਼ਾਹ ਨੂੰ ਕਹਿੰਦਾ ਵੀ ਮੈਂ ਸਿੰਘਾਂ ਬਾਰੇ ਤੇਰੇ ਕੋਲੋਂ ਜਾਣਨਾ ਚਾਹੁੰਦਾ, ਤੂੰ ਪੰਜਾਬ ਦਾ ਵਸਨੀਕ ਹੈ, ਤੂੰ ਇੱਥੋਂ ਦਾ ਰਹਿਣ ਵਾਲਾ ਹੈ, ਤੂੰ ਮੌਲਵੀ ਹੈ, ਚੰਗੇ ਗ੍ਰੰਥ ਪੜ੍ਹੇ ਹੈ, ਵਾਚੇ ਹੈ, ਧਰਮੀ ਬੰਦਾ ਤੂੰ। ਮੈਂ ਸਿੰਘਾਂ ਬਾਰੇ ਜਾਣਨਾ ਚਾਹੁੰਦਾ ਹਾਂ ਵੀ ਸਿੰਘਾਂ ਨੂੰ ਰਾਜ ਭਾਗ ਕਿਸ ਤਰ੍ਹਾਂ ਮਿਲਿਆ ਹੈ।
ਜਿਮ ਹੋਏ ਸੱਚ ਤੋ ਮੈਂ ਲਖਿਓ, ਜਾ ਮੈਂ ਝੂਠ ਨਾ ਕਾਸ਼ਰ ਲਇਓ।
ਮਿਸਟਰ ਮਰੇ ਬੂਟੇ ਸ਼ਾਹ ਨੂੰ ਕਹਿੰਦਾ ਵੀ ਤੂੰ ਸੱਚ ਸੱਚ ਦੱਸਣਾ ਏ, ਝੂਠ ਇੱਕ ਪਰਸੈਂਟ ਨਹੀਂ ਹੋਣਾ ਚਾਹੀਦਾ, ਜੋ ਸੱਚ ਜਾਣਦਾ ਸਿੰਘਾਂ ਬਾਰੇ ਉਹ ਦੱਸ ਦੇ।
ਜਹ ਜਾਵਨ ਸਾਹੇ ਲੰਦਨ ਪਾਸ, ਔਰ ਦੀਪਨ ਮੈਂ ਹੋਗ ਪ੍ਰਕਾਸ਼।
ਇਹ ਤੇਰੀ ਲਿਖੀ ਹੋਈ ਲਿਖਤ ਕੱਲੀ ਇਸ ਦੇਸ਼ ਦੇ ਵਿੱਚ ਨਹੀਂ ਰਹਿਣੀ, ਇਹ ਤੇਰੀ ਲਿਖੀ ਹੋਈ ਲਿਖਤ ਲੰਡਨ ਦੇਸ਼ ਦੇ ਵਿੱਚ ਜਾਣੀ ਹੈ, ਇੰਗਲੈਂਡ ਦੇਸ਼ ਦੇ ਵਿੱਚ ਜਾਣੀ ਹੈ, ਕੱਲੀ ਉੱਥੇ ਵੀ ਨਹੀਂ ਰਹਿਣੀ, ਇਹ ਹੋਰ ਦੁਨੀਆ ਭਰ ਦੇ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਤੇਰੀ ਲਿਖੀ ਹੋਈ ਲਿਖਤ ਜਾਣੀ ਹੈ। ਤੇ ਇਹਦੇ ਰਾਹੀਂ ਜਿੱਥੇ ਤੂੰ ਇਹ ਲਿਖਤ ਲਿਖਾਵੇਂਗਾ ਤੇਰਾ ਵੀ ਨਾਮ ਪ੍ਰਕਾਸ਼ ਹੋਵੇਗਾ, ਸਿੰਘਾਂ ਦਾ ਵੀ ਇਤਿਹਾਸ ਜਾਵੇਗਾ, ਤੇਰੇ ਵੀ ਨਾਮ ਦੀ ਜੈ ਜੈਕਾਰ ਹੈ ਤੇ ਸਿੰਘਾਂ ਦੇ ਨਾਮ ਦੀ ਵੀ ਜੈ ਜੈਕਾਰ ਹੋਵੇਗੀ। ਤੂੰ ਬਿਲਕੁਲ ਸੱਚ ਲਿਖਾਉਣਾ ਹੈ।
ਦੋਹਰਾ ਐਸੀ ਐਸ ਤਕੀਦ ਕਰ, ਬੂਟੇ ਸ਼ਾਹ ਸਮੁਦਾਏ।
ਇਸ ਤਰ੍ਹਾਂ ਤਾਕੀਦ ਕਰਕੇ ਨਾ ਮਿਸਟਰ ਮਰੇ ਨੇ ਬੂਟੇ ਸ਼ਾਹ ਨੂੰ ਸਮਝਾਇਆ ਵੀ ਭਾਈ ਤੂੰ ਸੱਚ ਸੱਚ ਦੱਸੀ ਜੋ ਵੀ ਤੂੰ ਸਿੰਘਾਂ ਬਾਰੇ ਜਾਣਦਾ ਹੈ।
ਲਿਖਿਓ ਹਕੀਕਤ ਖਾਲਸੈ, ਜਿਮ ਸਿੰਘਨ ਪਇਓ ਵਧਾਏ।
ਕਹਿੰਦੇ ਵੀ ਹਕੀਕਤ ਲਿਖਣੀ ਹੈ, ਕਿਸ ਤਰ੍ਹਾਂ ਸਿੰਘ ਅੱਗੇ ਵਧੇ, ਕਿਸ ਤਰ੍ਹਾਂ ਗੁਰੂਆਂ ਦੀਆਂ ਸ਼ਹਾਦਤਾਂ ਹੋਈਆਂ, ਸਿੰਘਾਂ ਦਾ ਵਿਕਾਸ ਕਿਸ ਤਰ੍ਹਾਂ ਹੋਇਆ ਹੈ।
ਚੌਪਈ ਉਸੀ ਕਚਹਿਰੀ ਹਮ ਤੇ ਗਏ, ਸੁਣ ਜੈ ਬਾਤ ਸੋ ਚਿੰਤਤ ਭਏ।
ਹੁਣ ਇੱਥੇ ਬਚਨ ਸੁਣਨ ਵਾਲਾ ਹੈ। ਕਹਿੰਦੇ ਵੀ ਇੱਕ ਪਾਸੇ ਤੇ ਮਿਸਟਰ ਮਰੇ ਨੇ ਮੌਲਵੀ ਬੂਟੇ ਸ਼ਾਹ ਨੂੰ ਬੁਲਾਇਆ ਹੋਇਆ ਸੀ। ਮੌਲਵੀ ਬੂਟੇ ਸ਼ਾਹ ਨੂੰ ਮਿਸਟਰ ਮਰੇ ਕਹਿ ਰਿਹਾ ਵੀ ਸੱਚ ਸੱਚ ਦੱਸੀ ਸਿੰਘਾਂ ਦਾ ਇਤਿਹਾਸ ਹੈ। ਤੇ ਉੱਥੇ ਇੰਨੇ ਚਿਰ ਨੂੰ ਸਰਦਾਰ ਰਤਨ ਸਿੰਘ ਭੰਗੂ ਵੀ ਪਹੁੰਚ ਗਏ। ਰਤਨ ਸਿੰਘ ਭੰਗੂ ਨੇ ਜਦੋਂ ਅੰਗਰੇਜ਼ ਅਫਸਰ ਮਿਸਟਰ ਮਰੇ ਤੇ ਮੌਲਵੀ ਬੂਟੇ ਸ਼ਾਹ ਨੂੰ ਗੱਲਬਾਤ ਕਰਦਿਆਂ ਸੁਣਿਆ ਤੇ ਰਤਨ ਸਿੰਘ ਭੰਗੂ ਨੇ ਮਨ ਹੀ ਮਨ ਸੋਚਿਆ ਵੀ ਜੇਕਰ ਬੂਟੇ ਸ਼ਾਹ ਨੇ ਇਤਿਹਾਸ ਸਿੰਘਾਂ ਦਾ ਦੱਸਿਆ, ਇਹ ਧਰਮ ਦੇ ਵਿੱਚ ਬੜੇ ਕੱਟੜ ਹੈ, ਇਹ ਕਦੀ ਵੀ ਸਿੰਘਾਂ ਬਾਰੇ ਸੱਚ ਨਹੀਂ ਦੱਸੇਗਾ ਬੂਟੇ ਸ਼ਾਹ, ਇਹ ਗਲਤ ਦੱਸੇਗਾ, ਇਹ ਚੋਰ ਹੁੰਦੇ ਡਾਕੂ, ਜਿਸ ਤਰ੍ਹਾਂ ਪਹਿਲਾਂ ਵੀ ਮੁਗਲ ਬਾਦਸ਼ਾਹ ਨੇ ਦੱਸਿਆ। ਅੱਜ ਵੀ ਭਾਰਤ ਦੇ ਸੰਵਿਧਾਨ ਜਦੋਂ ਅਸੀਂ ਆਜ਼ਾਦ ਹੋਏ ਨਾ ਉੱਨੀ ਸੌ ਸੰਤਾਲੀ ਦੇ ਵਿੱਚ, ਅਜੇ ਆਜ਼ਾਦ ਹੋਇਆਂ ਨੂੰ ਚਾਰ ਸਾਲ ਹੋਏ ਸੀ ਸਾਨੂੰ।
ਤੇ ਇਸ ਦੇਸ਼ ਦੇ ਵੱਡੇ ਲੀਡਰ ਦਾ ਬਿਆਨ ਆਇਆ ਸੀ ਵੀ ਜਿਹੜੇ ਸਿੱਖ ਹੈ ਇਹ ਜਰਾਇਮ ਪੇਸ਼ਾ ਕੌਮ ਹੈ, ਬੜੇ ਖਤਰਨਾਕ ਲੋਕ ਹੈ। ਇੱਥੋਂ ਤੱਕ ਸਾਨੂੰ ਇਸ ਭਾਰਤ ਦੇਸ਼ ਦੇ ਲੋਕਾਂ ਨੇ ਕਿਹਾ, ਭਾਰਤ ਦੇਸ਼ ਦੇ ਵੱਡੇ ਲੀਡਰਾਂ ਨੇ ਕਿਹਾ। ਇਹ ਅੱਜ ਦਾ ਨਹੀਂ, ਇਹ ਮੁਗਲਾਂ ਨੇ ਵੀ ਸਾਨੂੰ ਕਿਹਾ, ਪਠਾਣਾਂ ਨੇ ਵੀ ਕਿਹਾ, ਅੰਗਰੇਜ਼ਾਂ ਨੇ ਵੀ ਕਿਹਾ, ਤੇ ਅੱਜ ਵਾਲੇ ਤੇ ਕਹਿਣਗੇ। ਇਹ ਵੀ ਅਸਲ ਦੇ ਵਿੱਚ ਰੂਹ ਤੇ ਔਰੰਗਜ਼ੇਬ ਦੀ ਕਿਤੇ ਨਾ ਕਿਤੇ ਚੱਲਦੀ ਆ ਰਹੀ ਹੈ ਨਾ। ਜੇਕਰ ਅਸੀਂ ਉਹਨਾਂ ਨੂੰ ਮਾੜੇ ਲੱਗਦੇ ਸੀ, ਅੱਜ ਇਹਨਾਂ ਨੂੰ ਮਾੜੇ ਲੱਗਦੇ ਆ। ਅਗਲੀਆਂ ਹਕੂਮਤਾਂ ਆਉਣਗੀਆਂ, ਉਹਨਾਂ ਨੂੰ ਵੀ ਮਾੜੇ ਲੱਗਣਗੇ। ਸੋ ਇੱਥੇ ਸਰਦਾਰ ਰਤਨ ਸਿੰਘ ਭੰਗੂ ਉੱਥੇ ਉਹਨੇ ਗੱਲਬਾਤ ਕੰਨਾਂ ਦੇ ਨਾਲ ਸੁਣੀ। ਮਿਸਟਰ ਮਰੇ ਅੰਗਰੇਜ਼ ਅਫਸਰ ਮੌਲਵੀ ਬੂਟੇ ਸ਼ਾਹ ਨੂੰ ਕਹਿ ਰਿਹਾ, ਸਿੰਘਾਂ ਬਾਰੇ ਸੱਚ ਦੱਸੀ। ਤੇ ਰਤਨ ਸਿੰਘ ਭੰਗੂ ਜੀ ਕਹਿ ਰਹੇ, ਇੰਨੇ ਕੁ ਚਿਰ ਨੂੰ ਮੈਂ ਵੀ ਉੱਥੇ ਪਹੁੰਚ ਗਿਆ।
ਯਹ ਮੌਲਵੀ ਹੈ ਮੁਸਲਮਾਨ, ਕਬ ਸਿੱਖਨ ਜਸ ਕਰੈ ਬਖਾਨ।
ਇਹਨੇ ਸੋਚਿਆ ਵੀ ਇਹ ਮੌਲਵੀ ਮੁਸਲਮਾਨ ਹੈ, ਇਹ ਸਿੱਖਾਂ ਦੀ ਉਸਤਤ, ਸਿੱਖਾਂ ਦੀ ਵਡਿਆਈ ਕਦੇ ਵੀ ਨਹੀਂ ਕਰ ਸਕਦਾ।
ਕਰ ਗੋਸ਼ਟ ਹਮ ਮਰੀ ਸਮਝਾਇਓ, ਉਸ ਕਾ ਲਿਖਿਆ ਹਮੈ ਦਿਖਾਇਓ।
ਭੰਗੂ ਜੀ ਕਹਿੰਦੇ ਆ ਵੀ ਮੈਂ ਜਾ ਕੇ ਮਿਸਟਰ ਮਰੇ ਜੀ ਨੂੰ ਮਿਲਿਆ, ਅੰਗਰੇਜ਼ ਅਫਸਰ ਨੂੰ ਮਿਲਿਆ ਵੀ ਇਹ ਕਦੀ ਵੀ ਸਾਡੇ ਬਾਰੇ ਤੁਹਾਨੂੰ ਨਹੀਂ ਦੱਸ ਸਕਦਾ। ਅਸੀਂ ਉਸ ਅੰਗਰੇਜ਼ ਅਫਸਰ ਨੂੰ ਜਾ ਕੇ ਸਮਝਾਇਆ।
ਉਸ ਕੋ ਦੇਖ ਹਮ ਬਾਤ ਉਚਾਰੀ, ਇਨ ਗਲ ਖਾਲਸੇ ਕਹੀ ਨਾ ਸਾਰੀ।
ਕਹਿੰਦੇ ਵੀ ਅਸੀਂ ਉਹਦੇ ਨਾਲ ਗੱਲਬਾਤ ਕਰਕੇ ਜਾ ਕੇ ਦੱਸਿਆ ਵੀ ਇਹਨੇ ਸਿੰਘਾਂ ਦੀ ਸਾਰੀ ਗੱਲ ਤੁਹਾਨੂੰ ਨਹੀਂ ਦੱਸੀ, ਸਿੰਘਾਂ ਦੀ ਸੱਚਾਈ ਕੀ ਹੈ, ਸਿੰਘ ਕਿਸ ਤਰ੍ਹਾਂ ਲੜਦੇ ਰਹੇ, ਕਿਸ ਤਰ੍ਹਾਂ ਰਾਜ ਭਾਗ ਲਿਆ, ਇਹਨੇ ਸਾਰੀ ਸੱਚਾਈ ਨਹੀਂ ਦੱਸੀ।
ਦੋਹਰਾ। ਸੋ ਮਰੀ ਹਮਾਰੋ ਮਿਤ ਭਇਓ, ਮੋਹਿ ਫਿਰ ਕਹਿਓ ਬੁਲਵਾਏ।
ਕਹਿੰਦੇ ਫਿਰ ਮਿਸਟਰ ਮਰੇ ਨਾ ਸਰਦਾਰ ਰਤਨ ਸਿੰਘ ਭੰਗੂ ਦਾ ਮਿੱਤਰ ਬਣ ਗਿਆ, ਨੇੜਤਾ ਹੋ ਗਈ, ਇੱਕ ਦੋ ਵਾਰ ਮਿਲੇ। ਕਹਿੰਦੇ ਫਿਰ ਇੱਕ ਦਿਨ ਮਿਸਟਰ ਮਰੇ ਨੇ ਇਹਨੂੰ ਸਰਦਾਰ ਰਤਨ ਸਿੰਘ ਭੰਗੂ ਜੀ ਨੂੰ ਆਪਣੇ ਕੋਲ ਬੁਲਾਇਆ।
ਜਿਮ ਉਤਪਤ ਭਈ ਖਾਲਸੇ, ਤਿਮ ਤੁਮ ਦੇਹੁ ਲਿਖਾਏ।
ਤੇ ਮਿਸਟਰ ਮਰੇ ਕਹਿੰਦਾ, ਕਿਸ ਤਰ੍ਹਾਂ ਖਾਲਸੇ ਦੀ ਉਤਪਤੀ ਹੋਈ, ਖਾਲਸੇ ਨੇ ਕਿਸ ਤਰ੍ਹਾਂ ਰਾਜ ਭਾਗ ਲਿਆ, ਇਹ ਦੱਸੋ।
ਚੌਪਈ। ਤਉ ਮੈਂ ਕਹੀ ਨ ਸੁਨ ਮਰੀ ਕਪਤਾਨ, ਤੁਮ ਪਤੀਜਤ ਹੋਏ ਮੁਸਲਮਾਨ।
ਕਹਿੰਦੇ ਵੀ ਰਤਨ ਸਿੰਘ ਭੰਗੂ ਜੀ ਦੱਸਦੇ ਐ, ਕਹਿੰਦੇ ਵੀ ਜੇਕਰ ਤਾਂ ਤੁਸੀਂ ਮੁਸਲਮਾਨ ਮੌਲਵੀ ਬੂਟੇ ਸ਼ਾਹ ਕੋਲੋਂ ਇਤਿਹਾਸ ਲਿਖਵਾ ਲੈਂਦੇ, ਉਹਨੇ ਕਦਾਚਿਤ ਵੀ ਸੱਚ ਨਹੀਂ ਸੀ ਦੱਸਣਾ ਸਿੰਘ ਕੌਣ ਹੈ। ਅੱਜ ਆਪਣੀ ਵਿਚਾਰ ਹੋ ਰਹੀ ਹੈ।
ਤੁਰਕਨ ਹਿੰਦੂਅਨ ਬੈਰ ਹੈ ਸਾਧ, ਕਹਾ ਕਹੀ ਕਰ ਰਖੈ ਬਾਦ।
ਕਹਿੰਦੇ ਹਿੰਦੂਆਂ ਦਾ ਤੇ ਮੁਗਲਾਂ ਦਾ, ਹਿੰਦੂ ਤੇ ਮੁਸਲਮਾਨਾਂ ਦਾ ਬਹੁਤ ਵੈਰ ਹੈ। ਹਿੰਦੂ ਮੁਸਲਮਾਨ ਨੂੰ ਨਹੀਂ ਸਹੀ ਕਹਿ ਸਕਦਾ ਤੇ ਮੁਸਲਮਾਨ ਹਿੰਦੂ ਨੂੰ ਸਹੀ ਨਹੀਂ ਕਹਿ ਸਕਦਾ।
ਹਿੰਦੂਅਨ ਕੇ ਤੁਰਕ ਖੋਟੀ ਕਹੈ, ਹਿੰਦੂ ਤੁਰਕਨ ਨਿੰਦਤ ਰਹੈ।
ਕਹਿੰਦੇ ਅੰਗਰੇਜ਼ ਅਫਸਰ ਦੀ ਚਾਹੇ ਤੁਸੀਂ ਸਿੰਘਾਂ ਦਾ ਇਤਿਹਾਸ ਹਿੰਦੂਆਂ ਕੋਲੋਂ ਲਿਖਵਾ ਲਓ, ਔਰ ਚਾਹੇ ਸਾਡਾ ਇਤਿਹਾਸ ਤੁਸੀਂ ਮੁਸਲਮਾਨਾਂ ਕੋਲੋਂ ਲਿਖਵਾ ਲਓ, ਨਾ ਤੇ ਸਾਡੇ ਬਾਰੇ ਹਿੰਦੂ ਸਹੀ ਲਿਖੇਗਾ ਤੇ ਨਾ ਹੀ ਸਾਡੇ ਬਾਰੇ ਮੁਸਲਮਾਨ ਸਹੀ ਲਿਖੇਗਾ।
ਤਬ ਮਾਲੀ ਕਪਤਾਨ ਬਖਾਨੀ, ਹਮ ਅੰਗਰੇਜ਼ ਹੈ ਚਤੁਰ ਗਿਆਨੀ।
ਫਿਰ ਇਹ ਜਿਹੜਾ ਮਿਸਟਰ ਮਰੇ ਹੈ ਨਾ, ਇਹ ਬੜਾ ਚਤੁਰ ਸੀ, ਬਹੁਤ ਗਿਆਨੀ ਸੀ, ਸੂਝਵਾਨ ਸੀ। ਇਹ ਕਹਿੰਦਾ ਵੀ ਅਸੀਂ ਤੁਹਾਡੇ ਬਾਰੇ ਜਾਣਨ ਆਏ ਹਾਂ, ਅਸੀਂ ਪੰਜਾਬ ਦੇ ਵਿੱਚ ਆਏ ਹਾਂ ਤੇ ਤੁਹਾਡੇ ਬਾਰੇ ਹੀ ਜਾਣਨ ਆਏ ਹਾਂ।
ਸਾਚ ਝੂਠ ਹਮ ਖੂਬ ਵਿਚਾਰੈ, ਦੁੱਧ ਨੀਰ ਜਿਮ ਹੰਸ ਨਿਆਰੈ।
ਕਹਿੰਦਾ ਵੀ ਅਸੀਂ ਸੱਚ ਝੂਠ ਦਾ ਨਿਤਾਰਾ ਕਰਨਾ ਏ। ਜਿਸ ਤਰ੍ਹਾਂ ਹੰਸ ਦੇ ਸਾਹਮਣੇ ਦੁੱਧ ਤੇ ਪਾਣੀ ਮਿਲਾ ਕੇ ਰੱਖ ਦਿਓ, ਜਿਹੜਾ ਹੰਸ ਉਹ ਦੁੱਧ ਦੁੱਧ ਪੀ ਜਾਂਦਾ ਤੇ ਪਾਣੀ ਛੱਡ ਜਾਂਦਾ। ਕਹਿੰਦੇ ਇਸੇ ਤਰ੍ਹਾਂ ਸਾਨੂੰ ਵੀ ਸੱਚ ਚਾਹੀਦਾ ਏ, ਝੂਠ ਨਹੀਂ ਚਾਹੀਦਾ।
ਬਿਸਕ ਲਖਾਵੋ ਸਾਚ ਹਮ ਪਾਹੇ, ਝੂਠ ਹੋਏ ਹਮ ਲਿਖੈ ਨਾ ਵਾਹੇ।
ਕਹਿੰਦੇ ਅਸੀਂ ਤਾਂ ਬਿਲਕੁਲ ਸੱਚ ਲਿਖਣਾ ਏ, ਜੋ ਵੀ ਲਿਖਾਂਗੇ ਸੱਚ ਲਿਖਾਂਗੇ, ਝੂਠ ਅਸੀਂ ਇਸ ਕਿਤਾਬ ਦੇ ਵਿੱਚ ਜਿਹੜਾ ਤੁਹਾਡੇ ਬਾਰੇ ਜੋ ਕੁਝ ਵੀ ਜਾਣਨਾ ਅਸੀਂ ਝੂਠ ਨਹੀਂ ਲਿਖਾਂਗੇ।
ਅੰਗਰੇਜ਼ ਲੋਕ ਜੇ ਪਰ ਭੂਮ ਜਾਵਤ, ਤਿਸੈ ਹਵਾਲ ਸਭੀ ਲਿਖ ਲਿਆਵਤ।
ਕਹਿੰਦੇ ਅੰਗਰੇਜ਼ ਲੋਕ ਜਿੱਥੇ ਵੀ ਜਾਂਦੇ ਆ ਨਾ, ਸਾਡੇ ਤੋਂ ਜਿੱਲਾਂ ਪਹਿਲਾਂ ਵੱਡੇ ਵਡੇਰੇ ਹੋਏ, ਚਾਹੇ ਅਸੀਂ ਪੰਜਾਬ ਦੇ ਵਿੱਚ ਆਏ ਹਾਂ, ਅੰਗਰੇਜ਼ ਜਿੱਥੇ ਵੀ ਜਾਂਦੇ ਆ ਪਹਿਲਾਂ ਉਸ ਧਰਤੀ 'ਤੇ ਜਾ ਕੇ ਉਸ ਧਰਤੀ ਦੇ ਲੋਕਾਂ ਦਾ ਇਤਿਹਾਸ ਪੜ੍ਹਦੇ ਆ, ਉਹਨਾਂ ਬਾਰੇ ਜਾਣਦੇ ਆ ਵੀ ਜਿਸ ਤਰ੍ਹਾਂ ਅੰਗਰੇਜ਼ਾਂ ਨੇ ਭਾਰਤ ਦੇ ਵਿੱਚ ਝਾਂਸੀ ਦੀ ਰਾਣੀ ਬਾਰੇ ਪਹਿਲਾਂ ਪੜ੍ਹਿਆ ਹੋਵੇਗਾ, ਝਾਂਸੀ ਦੀ ਰਾਣੀ ਨੂੰ ਵੀ ਖਤਮ ਕੀਤਾ ਨਾ। ਹੋਰ ਵੀ ਭਾਰਤ ਦੇ ਵਿੱਚ ਕਿੰਨੀਆਂ ਰਿਆਸਤਾਂ ਦੇ ਵਿੱਚ ਮਰਹੱਟਿਆਂ ਦਾ ਰਾਜ ਸੀ, ਇਹਨਾਂ ਨੇ ਮਰਹੱਟਿਆਂ ਬਾਰੇ ਪੜ੍ਹਿਆ। ਫਿਰ ਜਦੋਂ ਅੰਗਰੇਜ਼ ਪੰਜਾਬ ਦੇ ਵਿੱਚ ਆਏ ਤੇ ਇਹਨਾਂ ਨੇ ਸਿੱਖਾਂ ਬਾਰੇ ਜਾਣਿਆ ਵੀ ਇਹ ਸਿੰਘ ਕੌਣ ਹੈ। ਅੰਗਰੇਜ਼ ਰਤਨ ਸਿੰਘ ਭੰਗੂ ਜੀ ਨੂੰ ਦੱਸ ਰਿਹਾ ਵੀ ਅਸੀਂ ਜਿਸ ਵੀ ਧਰਤੀ 'ਤੇ ਜਾਂਦੇ ਹਾਂ ਪਹਿਲਾਂ ਉਸ ਧਰਤੀ ਦੇ ਵਾਰਸਾਂ ਦਾ ਇਤਿਹਾਸ ਪੜ੍ਹਦੇ ਹਾਂ, ਉਸ ਧਰਤੀ ਦੇ ਲੋਕਾਂ ਬਾਰੇ ਜਾਣਦੇ ਹਾਂ।
ਜੋ ਹੋਤ ਹੈ ਸਾਚ ਸਭ ਖਾਸ, ਸੋ ਪੁਜਾਇਤ ਪਾਤ ਲੰਦਨ ਪਾਸ।
ਕਹਿੰਦੇ ਫਿਰ ਉਹ ਸਾਰਾ ਕੁਝ ਅਸੀਂ ਇੱਕ ਕਿਤਾਬ ਦੇ ਵਿੱਚ ਨੋਟ ਕਰਕੇ ਨਾ ਲੰਡਨ ਆਪਣੇ ਪਾਤਸ਼ਾਹ ਜਿਹੜਾ ਸਾਡਾ ਰਾਜਾ ਹੀ ਲੰਡਨ ਦੇ ਵਿੱਚ ਉਹਨੂੰ ਭੇਜ ਦਿੰਦੇ ਹਾਂ।
ਦੋਹਰਾ ਤੋ ਮਾਲੀ ਨੇ ਹਮ ਕਹਿਓ, ਇਤਨੀ ਬਾਤ ਬਤਾਹੋ।
ਇਹ ਜਿਹੜਾ ਮਾਲੀ ਮਿਸਟਰ ਮਰੇ ਹੈ ਨਾ, ਰਤਨ ਸਿੰਘ ਭੰਗੂ ਜੀ ਨੂੰ ਇਹ ਗੱਲ ਦੱਸ ਦਿੱਤੀ ਹੈ ਤੇ ਮਿਸਟਰ ਮਰੇ ਹੁਣ ਰਤਨ ਸਿੰਘ ਭੰਗੂ ਨੂੰ ਕਹਿੰਦਾ ਵੀ ਤੁਸੀਂ ਆਹ ਗੱਲ ਦੱਸੋ।
ਸਿੰਘਨ ਪਾਇਓ ਰਾਜ ਕਿਮ, ਔ ਦੀਨੋ ਕਿਨ ਪਤਸਾਹੋ।
ਇਹ ਕਹਿੰਦਾ ਹੈ ਮਿਸਟਰ ਮਰੇ ਰਤਨ ਸਿੰਘ ਭੰਗੂ ਨੂੰ ਕਹਿੰਦਾ ਸਿੰਘਾਂ ਨੂੰ ਰਾਜ ਕਿਹਨੇ ਦਿੱਤਾ ਹੈ, ਇਹ ਕਿਸ ਤਰ੍ਹਾਂ ਰਾਜੇ ਬਣੇ ਐ? ਇਹ ਰਾਜੇ ਆਪਣੇ ਆਪ ਨੂੰ ਕਹਾ ਰਹੇ ਆ, ਰਾਜ ਕਰਦੇ ਵੀ ਆ, ਪਰ ਇਹਨਾਂ ਨੂੰ ਰਾਜ ਕਿਹਨੇ ਦਿੱਤਾ ਹੈ?
ਚੌਪਈ ਤਿਸੈ ਬਾਤ ਮੈਂ ਐਸੀ ਕਹੀ, ਸਿੰਘਨ ਪਤਸਾਹੀ ਸਾਹ ਸੱਚੈ ਦਈ।
ਤੇ ਰਤਨ ਸਿੰਘ ਭੰਗੂ ਜੀ ਅੰਗਰੇਜ਼ ਅਫਸਰ ਨੂੰ ਕਹਿੰਦੇ ਐ ਵੀ ਸਿੰਘਾਂ ਨੂੰ ਜਿਹੜਾ ਰਾਜ ਦਿੱਤਾ ਨਾ, ਇਹ ਸੱਚੀ ਸਰਕਾਰ ਨੇ ਦਿੱਤਾ ਏ। ਸੱਚੀ ਸਰਕਾਰ ਕੌਣ ਹੈ? ਗੁਰੂ ਨਾਨਕ ਪਾਤਸ਼ਾਹ ਜੀ। ਇਹਨਾਂ ਨੂੰ ਜਿਹੜਾ ਰਾਜ ਭਾਗ ਮਿਲਿਆ ਏ, ਇਹ ਗੁਰੂ ਨਾਨਕ ਪਾਤਸ਼ਾਹ ਜੀ ਨੇ ਦਿੱਤਾ। ਪਾਤਸ਼ਾਹ ਜੀ ਦੀ ਬਾਣੀ ਕਹਿੰਦੀ ਹੈ, ਨਾਨਕ ਰਾਜ ਚਲਾਇਆ। ਗੁਰੂ ਨਾਨਕ ਪਾਤਸ਼ਾਹ ਜੀ ਨੇ ਰਾਜ ਭਾਗ ਚਲਾਇਆ ਏ। ਇਹਨਾਂ ਨੂੰ ਰਾਜ ਭਾਗ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਨੇ ਦਿੱਤਾ ਹੈ।
ਮਰੀ ਕਹਿਓ ਸਾਹ ਸੱਚੈ ਕੋਏ, ਅਸਾਂ ਕਹਿਓ ਸਾਹ ਨਾਨਕ ਦੋਏ।
ਇਹ ਮਿਸਟਰ ਮਰੇ ਕਹਿੰਦਾ ਹੈ, ਉਹ ਕੌਣ ਹੈ ਜਿਹੜਾ ਸੱਚਾ ਪਾਤਸ਼ਾਹ ਏ, ਜਿਹਨੂੰ ਤੁਸੀਂ ਗੁਰੂ ਨਾਨਕ ਦੇਵ ਮਹਾਰਾਜ ਕਹਿ ਰਹੇ ਹੋ, ਉਹ ਕੌਣ ਹੈ? ਸਰਦਾਰ ਰਤਨ ਸਿੰਘ ਭੰਗੂ ਜੀ ਕਹਿੰਦੇ ਆ, ਉਹ ਸੱਚੀ ਸਰਕਾਰ ਹੈ, ਉਹਨੂੰ ਨਾਨਕ ਸ਼ਾਹ ਫਕੀਰ ਦੁਨੀਆ ਦੇ ਲੋਕਾਂ ਨੇ ਕਿਹਾ। ਮੁਸਲਮਾਨ ਪੀਰ ਕਹਿੰਦੇ ਆ, ਹਿੰਦੂ ਦੇਵਤਾ ਕਹਿੰਦੇ ਆ, ਸਿੱਖ ਗੁਰੂ ਮੰਨਦੇ ਆ। ਦੁਨੀਆ ਦਾ ਹਰ ਮਨੁੱਖ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੱਗੇ ਝੁਕਿਆ ਹੈ, ਉਹ ਨਾਨਕ ਸ਼ਾਹ ਫਕੀਰ ਹੈ।
ਮਰੀ ਕਹਿਓ ਭਇਓ ਨਾਨਕ ਫਕੀਰ, ਉਨ ਸਾਹੀ ਕੀ ਕਿਆ ਤਦਬੀਰ।
ਕਹਿੰਦੇ ਕੀ ਤਦਬੀਰ ਹੈ ਉਹਨਾਂ ਦਾ, ਕੀ ਵਿਧੀ ਵਿਧਾਨ ਹੈ ਜਿਹਨੂੰ ਤੁਸੀਂ ਨਾਨਕ ਸ਼ਾਹ ਫਕੀਰ ਕਹਿ ਰਹੇ ਹੋ, ਪਾਤਸ਼ਾਹਾਂ ਦਾ ਪਾਤਸ਼ਾਹ ਕਹਿ ਰਹੇ ਹੋ, ਉਹਦੀ ਕੀ ਤਦਬੀਰ ਹੈ?
ਹਮੈ ਕਹਿਓ ਵੈ ਸਾਹਨ ਸਾਹ, ਦੀਨ ਦੁਨੀ ਸੱਚੋ ਪਾਤਸ਼ਾਹ।
ਰਤਨ ਸਿੰਘ ਭੰਗੂ ਜੀ ਅੰਗਰੇਜ਼ ਅਫਸਰ ਨੂੰ ਕਹਿੰਦੇ ਆ, ਉਹ ਪਾਤਸ਼ਾਹਾਂ ਦਾ ਪਾਤਸ਼ਾਹ ਏ, ਉਹ ਕਲ ਉਹਦੀ ਇਕੱਲੀ ਇੱਥੇ ਨਹੀਂ ਚੱਲਦੀ, ਉਹ ਦੀਨ ਦੁਨੀਆ ਦਾ ਮਾਲਕ ਹੈ, ਉਹਦੀ ਇੱਥੇ ਵੀ ਚੱਲਦੀ ਹੈ, ਉਹਦੀ ਉੱਥੇ ਵੀ ਚੱਲਦੀ ਹੈ, ਉਹਦੀ ਲੋਕ ਦੇ ਵਿੱਚ ਵੀ ਚੱਲਦੀ ਹੈ, ਉਹਦੀ ਪਰਲੋਕ ਵਿੱਚ ਵੀ ਚੱਲਦੀ ਹੈ।
ਕਈ ਸਾਹ ਤਿਨ ਕੀਏ ਫਕੀਰ, ਕਈ ਫਕੀਰ ਕਰ ਦੀਨੇ ਪੀਰ।
ਕਹਿੰਦੇ ਇਹ ਸਾਡੇ ਸੱਚੇ ਪਾਤਸ਼ਾਹ ਨੇ ਨਾ, ਗੁਰੂ ਨਾਨਕ ਮਹਾਰਾਜ ਜੀ ਨੇ ਵੱਡੇ ਵੱਡੇ ਜਿਹੜੇ ਸ਼ਾਹ ਸੀ, ਵੱਡੇ ਵੱਡੇ ਰਾਜੇ ਸੀ, ਉਹਨਾਂ ਨੂੰ ਫਕੀਰ ਬਣਾ ਦਿੱਤਾ ਔਰ ਫਕੀਰਾਂ ਨੂੰ ਪੀਰ ਬਣਾ ਦਿੱਤਾ। ਇੰਨੀ ਤਾਕਤ ਹੈ ਗੁਰੂ ਨਾਨਕ ਪਾਤਸ਼ਾਹ ਜੀ ਦੇ ਅੰਦਰ।
ਰਹਿਓ ਆਪ ਹੋਏ ਬੇਪਰਵਾਹ, ਯੋ ਨਾਨਕ ਭਇਓ ਸਾਹਨ ਸਾਹ।
ਕਹਿੰਦੇ ਪਰ ਇਹ ਜਿਹੜਾ ਸਾਡਾ ਸੱਚਾ ਪਾਤਸ਼ਾਹ ਨਾ, ਆਪ ਬੇਪਰਵਾਹ ਹੈ, ਆਪ ਇਹਨੂੰ ਰਾਜ ਭਾਗ ਨਹੀਂ ਚਾਹੀਦਾ ਹੈ, ਦੀਨ ਦੁਨੀਆ ਦਾ ਮਾਲਕ, ਪਰ ਜਿਹੜਾ ਸਾਡਾ ਸੱਚਾ ਪਾਤਸ਼ਾਹ ਹੈ ਇਹ ਬੇਪਰਵਾਹ ਹੈ, ਇਹ ਗੁਰੂ ਨਾਨਕ ਮਹਾਰਾਜ ਹੈ।
ਜਿਨ ਸਾਹ ਨਾਨਕ ਚਰਨ ਪਰਸਾਏ, ਤਿਨ ਮੈਂ ਸਕਤ ਇਤੀ ਭਈ ਆਏ।
ਜਿਹੜੇ ਵੱਡੇ ਵੱਡੇ ਬਾਦਸ਼ਾਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਆ ਗਏ ਨਾ, ਉਹਨਾਂ ਨੂੰ ਗੁਰੂ ਨਾਨਕ ਦੇਵ ਮਹਾਰਾਜ ਨੇ ਵੱਡੇ ਪਾਤਸ਼ਾਹ ਬਣਾ ਦਿੱਤਾ। ਜੇਕਰ ਕੋਈ ਭਿਖਾਰੀ ਆਇਆ, ਉਹਨਾਂ ਨੂੰ ਰਾਜ ਭਾਗ ਦੇ ਦਿੱਤਾ। ਬਾਬਰ ਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਰਾਜ ਦਿੱਤਾ ਹੈ, ਰਾਜ ਭਾਗ ਦਾ ਮਾਲਕ ਬਣਾਇਆ। ਕਹਿੰਦੇ ਵੀ ਜਿਨ੍ਹਾਂ ਨੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਚਰਨ ਪਰਸੇ ਹੈ, ਉਹਨਾਂ ਨੂੰ ਬਾਦਸ਼ਾਹ ਬਣਾ ਦਿੱਤਾ।
ਚਿੜੀਅਨ ਤੇ ਉਨ ਬਾਜ ਕੁਹਾਏ, ਛੇਲਣ ਕੋਲੋ ਸ਼ੇਰ ਤੁੜਾਏ।
ਕਹਿੰਦੇ ਉਸ ਸਾਡੇ ਸੱਚੇ ਪਾਤਸ਼ਾਹ ਦੇ ਅੰਦਰ ਇੰਨੀ ਵੱਡੀ ਤਾਕਤ ਤੇ ਸ਼ਕਤੀ ਹੈ, ਉਹਨਾਂ ਨੇ ਬੱਕਰੀਆਂ ਕੋਲੋਂ ਸ਼ੇਰ ਮਰਵਾ ਦਿੱਤੇ, ਬੱਕਰੀਆਂ ਦੇ ਕੋਲੋਂ ਸ਼ੇਰ ਮਰਵਾ ਦਿੱਤੇ, ਇੰਨੀ ਵੱਡੀ ਤਾਕਤ ਹੈ। ਚਿੜੀਆਂ ਦੇ ਕੋਲੋਂ ਬਾਜ ਤੁੜਵਾ ਦਿੱਤੇ। ਜਿਹੜਾ ਸਾਡਾ ਪਾਤਸ਼ਾਹ ਦਾ ਪਾਤਸ਼ਾਹ ਹੈ ਨਾ, ਉਹਨੇ ਚਿੜੀਆਂ ਦੇ ਕੋਲੋਂ ਬਾਜ ਤੁੜਵਾ ਦਿੱਤੇ।
ਦੋਹਰਾ। ਜਿਨ ਕੈ ਘੋੜੈ ਗੈਲ ਲੱਖ, ਤੋਪਨ ਕਈ ਹਜ਼ਾਰ।
ਕਹਿੰਦੇ ਜਿਨ੍ਹਾਂ ਦੇ ਕੋਲੋਂ ਬਹੁਤ ਘੋੜੇ ਸੀ, ਬਹੁਤ ਵੱਡੀਆਂ ਫੌਜਾਂ ਸੀ, ਤੋਪਾਂ ਕਈ ਹਜ਼ਾਰ ਸੀ,
ਤਖਤ ਪਾਤਸ਼ਾਹੀ ਬਹਿ ਕਰਤ, ਤ੍ਰਿਣ ਦਾਸਨ ਦੀਨੇ ਗਾਰ।
ਉਸ ਸਾਡੇ ਸੱਚੇ ਪਾਤਸ਼ਾਹ ਨੇ ਤਖਤਾਂ ਦੇ ਮਾਲਕ, ਤੋਪਾਂ ਦੇ ਮਾਲਕ, ਫੌਜਾਂ ਦੇ ਮਾਲਕ ਗਾਲ ਕੇ ਰੱਖ ਦਿੱਤੇ, ਗਰਕ ਕਰਕੇ ਰੱਖ ਦਿੱਤੇ, ਮਿੱਟੀ ਦੇ ਵਿੱਚ ਮਿਲਾ ਦਿੱਤੇ।
ਭਾਂਗ ਨੁਗਦ ਲੈ ਨਾਮ, ਸਿਰ ਡਾਰੈ ਜਾ ਕੇ ਦਾਸ।
ਕਹਿੰਦੇ ਨੁਗਦ, ਭਾਂਗ ਨੁਗਦ, ਅੱਜ ਵੀ ਨਿਹੰਗ ਸਿੰਘ ਜਦੋਂ ਰਗੜਾ ਲਾਉਂਦੇ ਆ ਨਾ, ਤੇ ਰਗੜਾ ਲਾਉਣ ਤੋਂ ਬਾਅਦ ਜਿਹੜਾ ਉਹ ਢੇਲਾ ਤਿਆਰ ਹੁੰਦਾ, ਸਿੰਘਾਂ ਦੀ ਬੋਲੀ ਦੇ ਵਿੱਚ ਉਹਨੂੰ ਨੁਗਦ ਕਿਹਾ ਜਾਂਦਾ ਹੈ। ਕਹਿੰਦੇ ਸਿੰਘਾਂ ਦੇ ਵਿੱਚ ਤਾਂ ਇੰਨੀ ਵੱਡੀ ਸ਼ਕਤੀ ਹੈ, ਜੇਕਰ ਉਹ ਨੁਗਦ ਕਿਸੇ ਦੁਸ਼ਟ ਦਾ ਨਾਮ ਲੈ ਕੇ ਸੁੱਟ ਦੇਣ ਨਾ, ਤੇ ਉਸ ਦੁਸ਼ਟ ਦਾ ਨਾਸ਼ ਹੋ ਜਾਂਦਾ ਏ। ਸਿੰਘਾਂ ਦੇ ਵਿੱਚ ਇੰਨੀ ਵੱਡੀ ਤਾਕਤ ਹੈ।
ਭਾਂਗ ਨੁਗਦ ਨੈ ਲਾਮ ਸਿਰ, ਰਹਿਨ ਅੜਨੈ ਜੋਗ ਵਾਹ, ਤੁਰਕ ਹੋਏ ਤੇ ਨਾਸ।
ਕਹਿੰਦੇ ਵੀ ਕਦੀ ਵੀ ਸਿੰਘਾਂ ਦੇ ਅੱਗੇ ਕੋਈ ਅੜ ਨਹੀਂ ਸਕਿਆ। ਜਿਹੜਾ ਨਿਵ ਕੇ ਆਇਆ ਉਹਨੂੰ ਪਾਤਸ਼ਾਹੀਆਂ ਦਿੱਤੀਆਂ, ਜਿਹੜਾ ਅੜ ਗਿਆ ਉਹ ਝੜ ਗਿਆ। ਜਿਹੜਾ ਵੀ ਸਿੰਘਾਂ ਦੇ ਅੱਗੇ ਅੜਿਆ ਨਾ, ਉਹ ਝੜ ਗਿਆ ਹੈ। ਜਿਹੜੇ ਪਿਆਰ ਦੇ ਨਾਲ ਆਏ ਉਹਨਾਂ ਨੂੰ ਬਾਦਸ਼ਾਹੀਆਂ ਦਿੱਤੀਆਂ, ਪਰ ਜਿਹੜੇ ਅੜੇ ਐ ਉਹ ਝੜ ਗਏ।
ਕਬਤ ਬਤੀਸ ਮਰੀ ਨੇ ਪਿਆਰੇ, ਬਾਚ ਹਮ ਸਿ ਉਚਾਰੇ ਤਬ।
ਕਹਿੰਦੇ ਵੀ ਇਹ ਮਿਸਟਰ ਮਰੇ ਨੇ ਜਦੋਂ ਇਹ ਸਾਰਾ ਕੁਝ ਸੁਣਿਆ ਨਾ ਕਿ ਸੱਚਾ ਪਾਤਸ਼ਾਹ ਕੌਣ ਹੈ, ਗੁਰੂ ਨਾਨਕ ਮਹਾਰਾਜ ਬਾਰੇ ਸੁਣਿਆ, ਇਹ ਅੰਗਰੇਜ਼ ਬੜਾ ਹੈਰਾਨ ਹੋਇਆ ਵੀ ਵਾਕਿਆ ਹੀ ਉਹ ਤੇ ਪਾਤਸ਼ਾਹ ਦਾ ਪਾਤਸ਼ਾਹ ਏ, ਉਹ ਬਹੁਤ ਸੱਚੀ ਸਰਕਾਰ ਹੈ। ਇੱਕ ਘਟਨਾ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਸੁਣੀ ਹੈ। ਇੱਕ ਘਾਈ ਨੇ ਨਾ ਘਾਹ ਵੱਢਿਆ ਤੇ ਉਹਦਾ ਰੁਪਈਆ ਕੁ ਬਣਿਆ ਤੇ ਰੁਪਈਆ ਕੁ ਜੇਬ 'ਚ ਪਾ ਕੇ ਤੁਰਿਆ ਫਿਰੇ।
ਮਹਾਰਾਜ ਆਗਰੇ ਦੀ ਧਰਤੀ ਵੱਲ ਜਾ ਰਹੇ ਸੀ, ਰਸਤੇ ਦੇ ਵਿੱਚ ਤੰਬੂ ਲੱਗਾ। ਇੱਕ ਬਾਦਸ਼ਾਹ ਜਹਾਂਗੀਰ ਦਾ ਤੰਬੂ ਹੈ ਤੇ ਇੱਕ ਸੱਚੀ ਸਰਕਾਰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦਾ ਤੰਬੂ ਲੱਗਾ ਹੋਇਆ। ਇਹ ਘਾਈ ਨੇ ਘਾਹ ਵੱਢਿਆ ਤੇ ਵੇਚ ਕੇ ਇੱਕ ਟਕਾ ਇਹਦੇ ਕੋਲ ਹੈ ਤੇ ਉੱਥੇ ਪੁੱਛਦਾ ਫਿਰਦਾ ਏ ਵੀ ਇੱਥੇ ਪਾਤਸ਼ਾਹ ਕਿੱਥੇ ਹੈ, ਸੱਚਾ ਪਾਤਸ਼ਾਹ ਕਿੱਥੇ ਹੈ। ਮੁਗਲਾਂ ਨੂੰ ਲੱਗਾ ਵੀ ਇਹ ਜਹਾਂਗੀਰ ਨੂੰ ਮਿਲਣ ਆਇਆ। ਮੁਗਲ ਆਏ ਤੇ ਜਹਾਂਗੀਰ ਦੇ ਕੋਲ ਲੈ ਗਏ। ਜਹਾਂਗੀਰ ਦੇ ਕੋਲ ਜਾ ਕੇ ਘਾਹੀ ਕਹਿੰਦਾ, ਮੇਰਾ ਜਨਮ ਮਰਨ ਕੱਟ ਦਿਓ, ਮੇਰਾ ਜਨਮ ਮਰਨ ਕੱਟ ਦਿਓ, ਲੋਕ ਪਰਲੋਕ ਸਵਾਰ ਦਿਓ। ਤੇ ਜਹਾਂਗੀਰ ਕਹਿੰਦਾ ਵੀ ਇਹ ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ, ਦੌਲਤ ਸ਼ੌਹਰਤ ਮੰਗੇ, ਕੋਈ ਧਰਤੀ ਮੰਗ ਲਵੇ, ਮੈਂ ਸਾਰਾ ਕੁਝ ਦੇ ਦੇਵਾਂਗਾ, ਧਰਤੀ ਤੇ ਮੇਰਾ ਬਹੁਤ ਵੱਡਾ ਰਾਜ ਹੈ, ਪਰ ਮੈਂ ਪਰਲੋਕ ਦਾ ਸੁੱਖ ਨਹੀਂ ਦੇ ਸਕਦਾ। ਲੋਕ ਦੇ ਵਿੱਚ ਤਾਂ ਜਿੱਥੇ ਮਰਜ਼ੀ ਜਗ੍ਹਾ ਮੰਗ ਲਵੇ ਮੈਂ ਦੇ ਦੇਵਾਂਗਾ, ਪਰ ਪਰਲੋਕ ਦੇ ਵਿੱਚ ਮੈਂ ਕਿਸ ਤਰ੍ਹਾਂ ਜਗ੍ਹਾ ਦੇਵਾਂਗਾ। ਇਹਨੇ ਘਾਹੀ ਨੂੰ ਕਿਹਾ, ਨਹੀਂ ਨਹੀਂ, ਮੈਂ ਪਰਲੋਕ ਦੇ ਵਿੱਚ ਤੇਰਾ ਕੁਝ ਨਹੀਂ ਸਵਾਰ ਸਕਦਾ। ਕਹਿੰਦਾ ਫਿਰ ਤੂੰ ਸੱਚਾ ਪਾਤਸ਼ਾਹ ਨਹੀਂ, ਤੂੰ ਦੁਨਿਆਵੀ ਬਾਦਸ਼ਾਹ ਜ਼ਰੂਰ ਹੋ ਸਕਦਾ ਹੈ, ਪਰ ਸੱਚਾ ਪਾਤਸ਼ਾਹ ਨਹੀਂ। ਇਹਨੇ ਜਿਹੜਾ ਇੱਕ ਟਕਾ ਮੱਥਾ ਟੇਕਿਆ ਸੀ ਨਾ ਅੱਗੇ, ਚੁੱਕ ਕੇ ਫੇਰ ਜੇਬ ਦੇ ਵਿੱਚ ਪਾ ਲਿਆ। ਸਿਪਾਹੀਆਂ ਨੇ ਕਿਹਾ ਵੀ ਆਪਣਾ ਟਕਾ ਨਾ ਚੁੱਕ, ਬਾਦਸ਼ਾਹ ਤਹਿ ਆਪਣੀ ਬੇਇੱਜ਼ਤੀ ਮਹਿਸੂਸ ਕਰੇਗਾ ਕਿ ਮੇਰੀ ਤੋਹੀਨ ਹੋਈ ਹੈ। ਇਹਨੇ ਇੱਕ ਟਕਾ ਚੁੱਕਿਆ, ਜੇਬ ਦੇ ਵਿੱਚ ਪਾਇਆ, ਥੋੜ੍ਹੀ ਦੂਰ ਗਿਆ, ਇਹਨੂੰ ਸੱਚੇ ਪਾਤਸ਼ਾਹ ਜੀ ਦਾ ਤੰਬੂ ਮਿਲਿਆ। ਸੱਚੇ ਪਾਤਸ਼ਾਹ ਦੇ ਅੱਗੇ ਜਾ ਕੇ ਇੱਕ ਟਕਾ ਮੱਥਾ ਟੇਕਦਾ ਹੈ ਤੇ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਕਹਿੰਦਾ, ਮੈਨੂੰ ਲੋਕ ਤੇ ਪਰਲੋਕ ਦਾ ਸੁੱਖ ਦੇ ਦਿਓ। ਮਹਾਰਾਜ ਕਹਿੰਦੇ, ਸੱਚੇ ਸਤਿਗੁਰੂ ਦਾ ਨਾਮ ਜਪਿਆ ਕਰ, ਅਕਾਲ ਪੁਰਖ ਦਾ ਸਿਮਰਨ ਕਰ, ਤੂੰ ਲੋਕ ਦੇ ਵਿੱਚ ਵੀ ਸੁਖੀ ਹੋਵੇਂਗਾ ਤੇ ਪਰਲੋਕ ਦੇ ਵਿੱਚ ਵੀ ਸੁਖੀ ਹੋਵੇਂਗਾ। ਸੋ ਇੱਥੇ ਬਾਦਸ਼ਾਹ ਬਹੁਤ ਹੈ, ਪਰ ਬਾਦਸ਼ਾਹਾਂ ਦੇ ਵਿੱਚ ਫਰਕ ਹੈ। ਬਾਦਸ਼ਾਹ ਦੁਨਿਆਵੀ ਤੌਰ ਤੇ ਤੇ ਹੋ ਸਕਦਾ ਸਾਨੂੰ ਕੁਝ ਦੇ ਦੇਣ, ਪਰ ਪਰਲੋਕ ਦੇ ਵਿੱਚ ਜੇਕਰ ਕੋਈ ਸੁੱਖ ਦਵੇਗਾ ਤੇ ਉਹ ਸੱਚਾ ਪਾਤਸ਼ਾਹ ਦੇ ਸਕਦਾ ਹੈ। ਤੇ ਸਾਡਾ ਸੱਚਾ ਪਾਤਸ਼ਾਹ ਕੌਣ ਹੈ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਗ੍ਰੰਥ ਸਾਹਿਬ ਮਹਾਰਾਜ ਇੱਥੇ ਵੀ ਸੁੱਖ ਦਿੰਦਾ ਏ, ਪਰਲੋਕ ਦੇ ਵਿੱਚ ਵੀ ਸੁੱਖ ਦਿੰਦਾ ਹੈ। ਅੰਗਰੇਜ਼ ਨੇ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਦੀ ਸਿਫਤ ਸੁਣੀ ਨਾ ਸਰਦਾਰ ਰਤਨ ਸਿੰਘ ਭੰਗੂ ਦੇ ਕੋਲੋਂ, ਤੇ ਸੁਣ ਕੇ ਬੜਾ ਹੈਰਾਨ ਹੋਇਆ ਤੇ ਖੁਸ਼ ਵੀ ਹੋਇਆ ਵੀ ਸੱਚਮੁੱਚ ਹੀ ਇਹਨਾਂ ਦਾ ਪਾਤਸ਼ਾਹ ਬਹੁਤ ਮਹਾਨ ਹੈ।
ਨਾਨਕ ਦੀ ਪਾਈ ਜਿਮ ਸਾਹੀ ਕਹੋ ਸੋ ਢਬ।
ਇਹ ਨਾ ਹੁਣ ਜਾਣਨਾ ਚਾਹੁੰਦਾ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਾਤਸ਼ਾਹੀ ਕਿੱਥੋਂ ਲਈ ਹੈ, ਉਹਨਾਂ ਨੂੰ ਇਹ ਤਾਕਤ ਕਿੱਥੋਂ ਮਿਲੀ ਹੈ।
ਸੁਣ ਕੈ ਬੁਲਾਏ ਸਮਝਾਏ ਕਹੀ ਨਿਜ ਰੱਬ।
ਕਹਿੰਦੇ ਵੀ ਕਿਸ ਤਰ੍ਹਾਂ ਉਹਨਾਂ ਨੂੰ ਇਹ ਤਾਕਤ ਮਿਲੀ ਹੈ? ਸਰਦਾਰ ਰਤਨ ਸਿੰਘ ਭੰਗੂ ਜੀ ਕਹਿੰਦੇ ਉਹਨਾਂ ਨੂੰ ਪਰਮਾਤਮਾ ਨੇ ਆਪਣੇ ਕੋਲੋਂ ਭੇਜਿਆ। ਉਹ ਰੱਬ ਦਾ ਰੂਪ ਹੈ, ਉਹ ਆਪ ਖੁਦ ਖੁਦਾ ਧਰਤੀ ਤੇ ਆਇਆ। ਗੁਰੂ ਨਾਨਕ ਪਾਤਸ਼ਾਹ ਜੀ ਪਰਮਾਤਮਾ ਦਾ ਰੂਪ ਕਰਕੇ ਧਰਤੀ ਤੇ ਆਏ ਹਨ।
ਰਾਜਾ ਕਰ ਕਹਿਆ ਮੋਰ ਉਹੈ ਕਿਮ ਪੂਜੈ ਡੋਰ।
ਕਹਿੰਦੇ ਵੀ ਇਸੇ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਰਾਜਿਆਂ ਦੇ ਵਾਂਗ ਆਏ, ਮਹਾਰਾਜਿਆਂ ਦੇ ਵਾਂਗ ਆਏ ਤੇ ਸੰਸਾਰ ਦੇ ਵਿੱਚ ਆ ਕੇ ਉਹਨਾਂ ਨੇ ਦੁਨਿਆਵੀ ਲੋਕਾਂ ਨੂੰ ਰੱਬ ਦੇ ਨਾਲ ਜੋੜਿਆ ਹੈ।
ਅੰਗ ਸੋ ਲਗਾਏ ਕਹੀ ਜਾਵੀਐ ਜ਼ਰੂਰ ਅਬ।
ਕਹਿੰਦੇ ਪਰਮਾਤਮਾ ਨੇ ਉਹਨਾਂ ਨੂੰ ਧਰਤੀ ਤੇ ਇਸੇ ਕਰਕੇ ਤੋਰਿਆ ਵੀ ਧਰਤੀ ਤੇ ਕੂੜ ਪ੍ਰਚਾਰ ਬਹੁਤ ਹੈ, ਧਰਮ ਦਾ ਪਸਾਰਾ ਘਟ ਗਿਆ, ਅਧਰਮ ਵੱਧ ਗਿਆ, ਪਾਪ ਦਾ ਪਸਾਰਾ ਵੱਧ ਗਿਆ, ਧਰਮ ਕਿਤੇ ਦੂਰ ਚਲਾ ਗਿਆ। ਇਸ ਕਰਕੇ ਗੁਰੂ ਨਾਨਕ ਪਾਤਸ਼ਾਹ ਜੀ ਪਰਮਾਤਮਾ ਬਣ ਕੇ ਸੰਸਾਰ ਤੇ ਆਏ।
ਨਾਨਕ ਕਹਾਵੈ ਨਾਮ ਬੇਦੀ ਕੁਲ ਪਾਵੋ ਜਾਏ।
ਉਹਨਾਂ ਦਾ ਨਾਮ ਨਾਨਕ ਪਿਆ ਤੇ ਬੇਦੀਆਂ ਦੀ ਕੁੱਲ ਦੇ ਵਿੱਚ ਉਹਨਾਂ ਦਾ ਜਨਮ ਹੋਇਆ।
ਰਾਖੋ ਜੋ ਆਵੈ ਸਰਣ ਦੁਸ਼ਟਨ ਕੋ ਗਾਰੁ ਤਾ ਦਬ।
ਕਹਿੰਦੇ ਜਿਨ੍ਹਾਂ ਨੇ ਤੇ ਪਿਆਰ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਉਹ ਤਾਂ ਗਏ ਤਰ, ਜਿਨ੍ਹਾਂ ਨੇ ਦਰਸ਼ਨ ਕੀਤੇ ਉਹ ਤਾਂ ਤਰ ਗਏ, ਤੇ ਜਿਹੜੇ ਦੁਸ਼ਟ ਸੀ, ਜਿਨ੍ਹਾਂ ਦੇ ਮਨ ਦੇ ਵਿੱਚ ਕ੍ਰੋਧ ਸੀ, ਜਿਨ੍ਹਾਂ ਦੇ ਮਨ ਦੇ ਵਿੱਚ ਪਾਪ ਸੀ, ਗੁਰੂ ਪ੍ਰਤੀ ਨਫ਼ਰਤ ਸੀ, ਉਹ ਗਲ ਗਏ।
ਚੌਪਈ ਮਰੀ ਕਹੈ ਹਮ ਸੁਨਵਾਇਓ ਸਬੱਬਾ, ਨਾਨਕ ਰਾਜ ਇਮ ਕਹਿਓ ਹੈ ਰੱਬਾ।
ਮਰੀ ਹੁਣ ਕਹਿੰਦਾ ਹੈ ਅੰਗਰੇਜ਼ ਅਫਸਰ ਸਰਦਾਰ ਰਤਨ ਸਿੰਘ ਭੰਗੂ ਨੂੰ, ਕਹਿੰਦਾ ਹੁਣ ਮੈਨੂੰ ਇਹ ਵੀ ਦੱਸੋ ਵੀ ਕਿਸ ਤਰ੍ਹਾਂ ਗੁਰੂ ਨਾਨਕ ਪਾਤਸ਼ਾਹ ਜੀ ਨੂੰ ਰਾਜ ਪਰਮਾਤਮਾ ਨੇ, ਅਕਾਲ ਪੁਰਖ ਨੇ ਦਿੱਤਾ ਹੈ।
ਜਿਮ ਉਸ ਕੋ ਹਮ।